ਇਹ ਹੈ Gurdwara Mehdiana Sahib, ਜ਼ਿਲ੍ਹਾ ਲੁਧਿਆਣਾ ਦੇ ਜਗਰਾਵਾਂ ਦੇ ਨਜ਼ਦੀਕ ਪਿੰਡ ਚੱਕਰ ਤੋਂ ਜਗਰਾਵਾਂ ਜਾਂਦੇ ਸਮੇਂ ਰਸਤੇ ਦੇ ਵਿੱਚ ਸਥਿਤ ਹੈ ਗੁਰਦੁਆਰਾ ਮਹਿਦਿਆਣਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਸੰਬੰਧ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਮਾਲਵੇ ਵੱਲ ਦੀ ਆਪਣੀ ਫੇਰੀ ਦੇ ਦੌਰਾਨ ਇਸ ਗੁਰਦੁਆਰਾ ਸਾਹਿਬ ਵਾਲੇ ਸਥਾਨ ਤੇ ਠਹਿਰੇ ਸਨ ਅਤੇ ਉਹਨਾਂ ਦੀ ਇਸ ਯਾਦ ਨੂੰ ਸਮਰਪਿਤ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ ਹੈ। 1960 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਜਾਣਾ ਸ਼ੁਰੂ ਹੋਇਆ। ਇਹ ਗੁਰਦੁਆਰਾ ਸਾਹਿਬ ਆਬਾਦੀ ਤੋਂ ਕਾਫੀ ਦੂਰ ਇੱਕ ਜੰਗਲ ਵਰਗੇ ਸੁੰਨਸਾਨ ਇਲਾਕੇ ਦੇ ਵਿੱਚ ਸਥਿਤ ਹੈ। ਅਜਿਹਾ ਹੋਣ ਕਾਰਨ ਇਸ ਗੁਰਦੁਆਰਾ ਸਾਹਿਬ ਦੇ ਆਸ-ਪਾਸ ਦਾ ਜੋ ਨਜ਼ਾਰਾ ਹੈ, ਬੜਾ ਕੁਦਰਤੀ ਹੈ। ਖੁੱਲ੍ਹੇ ਡੁੱਲੇ ਖੇਤ ਅਤੇ ਇਸ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਕਿਸੇ ਕਿਸਮ ਦੀ ਕੋਈ ਆਬਾਦੀ ਨਹੀਂ। ਇਸ ਗੁਰਦੁਆਰਾ ਸਾਹਿਬ ਦੀ ਇੱਕ ਮਹੱਤਵਪੂਰਨ ਖਾਸੀਅਤ ਇੱਥੇ ਸਿੱਖ ਇਤਿਹਾਸ ਨੂੰ ਮੂਰਤੀਕਾਰੀ ਦੇ ਰਾਹੀਂ ਪ੍ਰਦਰਸ਼ਿਤ ਕੀਤਾ ਜਾਣਾ ਹੈ। ਇੱਥੇ ਸਿੱਖ ਇਤਿਹਾਸ ਨੂੰ ਮੂਰਤੀਆਂ ਦੇ ਰਾਹੀਂ ਇੱਕ ਵੱਡੇ ਖੇਤਰ ਦੇ ਵਿੱਚ ਚਿੱਤਰਿਆ ਗਿਆ ਹੈ, ਜਿਹੜਾ ਆਪਣੇ ਆਪ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਨੂੰ ਵਿਲੱਖਣ ਬਣਾਉਂਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਅਜਿਹੇ ਪੱਖ ਦੇ ਕਾਰਨ ਇਸ ਨੂੰ ਸਿੱਖੀ ਦੇ ਸਕੂਲ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਜੋ ਸੁੰਦਰ ਤਰੀਕੇ ਨਾਲ ਇੱਥੇ ਪੇਸ਼ਕਾਰੀ ਮੂਰਤੀਆਂ ਦੇ ਰਾਹੀਂ ਕੀਤੀ ਗਈ ਹੈ ਅਤੇ 18ਵੀਂ ਸਦੀ ਦਾ ਜੋ ਖਾਸ ਕਰਕੇ ਸਿੱਖ ਸੰਘਰਸ਼ ਸੀ, ਉਹਨੂੰ ਇੱਥੇ ਬੜੇ ਸੁੰਦਰ ਤਰੀਕੇ ਦੇ ਨਾਲ ਜੋ ਤਸਵੀਰਾਂ ਦੇ ਰਾਹੀਂ, ਮੂਰਤੀਆਂ ਦੇ ਰਾਹੀਂ ਸਿਰਜਿਆ ਗਿਆ ਹੈ। ਇੱਥੇ ਜੋ ਮੂਰਤੀਕਾਰੀ ਹੈ, ਉਸ ਦੇ ਵਿੱਚ ਜ਼ਿਆਦਾਤਰ ਮੂਰਤੀਆਂ ਤਾਰਾ ਸਿੰਘ ਰਾਏਕੋਟੀ, ਜਿਹੜਾ ਪੰਜਾਬ ਦਾ ਪ੍ਰਸਿੱਧ ਮੂਰਤੀਕਾਰ ਸੀ, ਉਸ ਵੱਲੋਂ ਤਿਆਰ ਕੀਤਾ ਗਿਆ ਹੈ, ਬਣਾਇਆ ਗਿਆ ਹੈ। ਇਹਨਾਂ ਮੂਰਤੀਆਂ ਦੇ ਵਿੱਚ ਜੋ ਕਲਾਤਮਕਤਾ ਇਸ ਹੱਦ ਤੱਕ ਹੈ ਕਿ ਇਹਨਾਂ ਮੂਰਤੀਆਂ ਨੂੰ ਦੇਖ ਕੇ ਅਕਸਰ ਹੀ ਲੋਕ ਭਾਵੁਕ ਹੋ ਜਾਂਦੇ ਹਨ। ਇਹਨਾਂ ਮੂਰਤੀਆਂ ਦੇ ਵਿੱਚ ਜੋ ਸਿੱਖ ਇਤਿਹਾਸ ਦਾ ਕਾਲਾ ਦੌਰ ਸੀ, ਜਿਸ ਦੇ ਵਿੱਚ ਸਿੱਖਾਂ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤੇ ਗਏ, ਮਾਵਾਂ ਦੇ ਗਲ ਜੋ ਉਹਨਾਂ ਦੇ ਬੱਚਿਆਂ ਦੇ ਟੁਕੜੇ ਕਰ ਕਰਕੇ ਹਾਰ ਬਣਾ ਬਣਾ ਪਾਏ ਗਏ, ਉਹ ਸਾਰਾ ਕੁਝ ਇੱਥੇ ਮੂਰਤੀਕਾਰੀ ਦੇ ਰਾਹੀਂ ਸਿਰਜਿਆ ਗਿਆ ਹੈ, ਮੂਰਤੀਕਾਰੀ ਦੇ ਰਾਹੀਂ ਦਰਸਾਇਆ ਗਿਆ ਹੈ।
ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸਥਾਨਕ ਲੈਵਲ ਤੇ ਕੀਤਾ ਜਾ ਰਿਹਾ ਹੈ। ਇੱਥੇ ਲਗਾਤਾਰ ਗੁਰੂ ਕਾ ਲੰਗਰ ਵਰਤਦਾ ਹੈ। ਅੰਮ੍ਰਿਤਸਰ ਸਾਹਿਬ ਵੱਲ ਆਉਣ ਵਾਲੇ ਸ਼ਰਧਾਲੂ ਅਤੇ ਇਸ ਪਾਸੇ ਵਿੱਦਿਅਕ ਟੂਰ ਲਿਆਉਣ ਵਾਲੇ ਸਕੂਲ ਇੱਥੇ ਜ਼ਰੂਰ ਆਉਂਦੇ ਹਨ ਅਤੇ ਇੱਥੇ ਜੋ ਪੰਜਾਬ ਦੇ ਇਤਿਹਾਸ ਨੂੰ ਤੇ ਖਾਸ ਕਰਕੇ ਸਿੱਖੀ ਇਤਿਹਾਸ ਨੂੰ ਮੂਰਤੀਆਂ ਦੇ ਰਾਹੀਂ ਚਿੱਤਰਿਆ ਗਿਆ ਹੈ, ਉਸ ਨੂੰ ਨੇੜੇ ਤੋਂ ਵੇਖਦੇ ਹਨ। ਬਹੁਤ ਬਹੁਤ ਧੰਨਵਾਦ ਸਾਥੀਓ।